ਜੇਕਰ ਪਰਮਾਤਮਾ ਨੇ ਤੁਹਾਨੂੰ ਸਾਰੇ ਅੰਗ ਪੈਰ ਸਹੀ ਸਲਾਮਤ ਬਖਸ਼ੇ ਨੇ, ਤਾਂ ਉਹਦਾ ਦੋਵੇਂ ਟਾਈਮ ਧੰਨਵਾਦ ਕਰਿਆ ਕਰੋ ਕਿ ਤੁਸੀਂ ਦੁਨੀਆ ਦੇ ਸਭ ਤੋਂ ਕਰਮਾਂ ਵਾਲੇ, ਭਾਗਾਂ ਵਾਲੇ ਇਨਸਾਨ ਹੋ। ਆਹ ਵੀਰ ਦੇਖ ਲਓ, ਚਲੋ ਜੋ ਰੱਬ ਦੇ ਰੰਗ ਨੇ, ਪਤਾ ਨਹੀਂ ਰੱਬ ਕਿਹੜੇ ਰੰਗਾਂ ਵਿੱਚ ਰਾਜੀ। ਦੇਖੋ, ਇਹ ਵੀਰ ਦੀਆਂ ਦੋਵੇਂ ਬਾਹਾਂ ਨਹੀਂ ਹਨ। ਇਹਨੇ ਸਾਰਾ ਕੁਝ ਪੈਰਾਂ ਨਾਲ ਹੀ ਕਰਨਾ ਹੈ। ਬ੍ਰਸ਼ ਵੀ, ਸਾਬਣ ਵੀ ਇਹਨੇ ਪੈਰਾਂ ਨਾਲ ਲਾਉਣਾ ਹੈ, ਪਾਣੀ ਵੀ, ਪਿੰਡੇ ਤੇ ਕੱਪੜੇ ਲਾਹੁਣੇ ਤੇ ਪਾਉਣੇ, ਰੋਟੀ ਪਾਣੀ ਜੋ A to Z ਆਪਣੇ ਪੈਰਾਂ ਨਾਲ ਹੀ ਕਰਨਾ ਹੈ। ਸੋ ਇਹ ਵੀਰ ਸੋਚਦਾ ਹੋਣਾ ਹੈ ਕਿ ਪਰਮਾਤਮਾ ਮੇਰੇ ਵੀ ਦੋਵੇਂ ਹੱਥ ਹੁੰਦੇ। ਜਿਸ ਦੀਆਂ ਲੱਤਾਂ ਨਹੀਂ ਹੈ, ਉਹ ਸੋਚਦਾ ਹੈ ਪਰਮਾਤਮਾ ਮੇਰੀਆਂ ਦੋਨੇ ਲੱਤਾਂ ਹੁੰਦੀਆਂ ਤਾਂ ਮੈਂ ਵੀ ਤੁਰ ਫਿਰ ਸਕਦਾ। ਜਿਸ ਦੀਆਂ ਅੱਖਾਂ ਨਹੀਂ ਹੈ, ਉਹ ਕਹਿੰਦਾ ਹੋਊ, ਰੱਬਾ ਆਕਾਸ਼ ਮੇਰੀਆਂ ਵੀ ਅੱਖਾਂ ਹੁੰਦੀਆਂ, ਮੈਂ ਵੀ ਰੰਗ ਬਰੰਗੀ ਦੁਨੀਆ ਵੇਖ ਸਕਦਾ। ਜਿਨ੍ਹਾਂ ਨੂੰ ਸੁਣਦਾ ਨਹੀਂ, ਉਹ ਕਹਿੰਦੇ, ਰੱਬਾ ਸਾਡੇ ਕੰਨ ਕੰਮ ਕਰਦੇ ਹੁੰਦੇ, ਅਸੀਂ ਵੀ ਇਹ ਦੁਨੀਆ ਦੀਆਂ ਆਵਾਜ਼ਾਂ ਸੁਣ ਸਕਦੇ। ਪਰ ਆਪਣੇ ਕੋਲ ਸਾਰਾ ਕੁਝ ਹੈਗਾ ਤੇ ਫਿਰ ਆਪਾਂ ਰੱਬ ਨਾਲ ਗੁੱਸੇ ਗਿਲੇ ਸ਼ਿਕਵੇ ਰੱਖੀ ਫਿਰਦੇ ਹਾਂ। ਵੀਰ ਜੀ, ਧੰਨਵਾਦ ਕਰਿਆ ਕਰੋ ਪਰਮਾਤਮਾ ਦਾ।